ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਨੂੰ, ਸਵਾਗਤ ਹੈ ਅੱਜ ਨਵੇਂ ਵਲੌਗ 'ਚ। ਤੇ ਮੰਮੀ ਕਰ ਰਹੀ ਹੈ ਟਰੈਕਟਰ ਸਾਫ਼, ਉੱਤੇ ਕਿੱਕਰ ਆ ਨਾ, ਤਾਂ ਕਰਕੇ ਫੂਸ ਪੱਲਾ ਪੈ ਗਿਆ, ਇਹਨੂੰ ਢੱਕਾਂਗੇ ਉਦੋਂ ਬਾਅਦ। ਹਾਂ, ਲੱਗੀ ਪਈ ਆ ਪੂਰੇ ਰੀਝਾਂ ਨਾਲ ਚੰਗੀ ਤਰ੍ਹਾਂ। ਤੇ ਅੱਜ ਆਪਾਂ ਬਣਾਵਾਂਗੇ ਕੱਚਰਾਂ ਦੀ ਸਬਜ਼ੀ, ਤੇ ਬਣੇ ਰਹੋ ਵਲੌਗ ਨਾਲ, ਵੇਖੋ ਕਿਵੇਂ ਬਣਦੀ ਹੈ। ਹਾਂਜੀ, ਤੇ ਅੱਜ ਬਣਾਉਣੇ ਆ ਕੱਚਰ ਜਿਹੜੇ ਹੁੰਦੇ ਆ, ਇਹਨਾਂ ਦੀ ਸਬਜ਼ੀ। ਰਾਜਸਥਾਨ ਵਾਲਿਆਂ ਨੂੰ ਜ਼ਿਆਦਾ ਪਤਾ, ਪੰਜਾਬ 'ਚ ਥੋੜ੍ਹੇ ਘੱਟ ਹੁੰਦੇ ਆ, ਪਰ ਹੁੰਦੇ ਆ। ਤੇ ਅੱਜ ਆਪਾਂ ਇਹਨਾਂ ਦੀ ਸਬਜ਼ੀ ਬਣਾਵਾਂਗੇ, ਸੋ ਦੇਖ ਲਿਓ ਕਿਵੇਂ ਬਣਦੀ ਆ ਕਿਵੇਂ ਨਹੀਂ। ਸੁੱਕੀ ਸਬਜ਼ੀ ਬਣਾਵਾਂਗੇ, ਵੇਖਿਓ ਜ਼ਰੂਰ। ਕੱਚਰ ਜਿਹਨੂੰ ਰਾਏ ਕਹਿ ਦਿੰਦੇ ਆ, ਆਪਾਂ ਕੱਟ ਕੇ ਰੱਖ ਲਿਆ, ਮਿਰਚ, ਨੂਣ, ਮਸਾਲਾ। ਇੱਧਰ ਆਪਣਾ ਤੇਲ ਪਿਆ, ਇੱਧਰ ਕੜਾਹੀ ਰੈਡੀ ਹੋ ਗਿਆ, ਅੱਗ ਮਚਾ ਛੱਡੀ ਹੈ। ਤੇ ਹੁਣ ਇਹ 'ਚ ਪਾਵਾਂਗੇ ਲੋੜ ਅਨੁਸਾਰ ਤੇਲ। ਬਸ ਤੇਲ ਨਾ ਥੋੜ੍ਹਾ ਜਿਹਾ ਹੀ ਪਾਉਣਾ ਚਾਹੀਦਾ, ਫਿਰ ਜ਼ਿਆਦਾ ਫਿਰ ਓਵਰ ਹੀ ਹੋ ਜਾਂਦਾ ਕੰਮ। ਬਸ ਇੰਨਾ ਕੁ, 2 ਕੁ ਚਮਚੇ ਤੇਲ ਦੇ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਜਦੋਂ ਗਰਮ ਹੋਵੇ, ਇਹ 'ਚ ਆਪਣੇ ਰਾਏ ਸਿੱਟ ਦਿਓ, ਕੱਚਰ। ਬਸ ਥੋੜ੍ਹਾ 2 ਕੁ ਮਿੰਟ ਇਹਨਾਂ ਨੂੰ ਭੁੰਨਣਾ, 3 ਕੁ ਮਿੰਟ, ਬਾਹਲੇ ਨਹੀਂ ਇਹਨਾਂ ਨੂੰ ਭੁੰਨਣਾ, ਨਹੀਂ ਤਾਂ ਇਹ ਜਮਾਂ ਹੀ ਮੱਚ ਜਾਣਗੇ। ਲੋ, ਜਮਾਂ ਲੋ ਤੇ ਇਹਨਾਂ ਨੂੰ ਭੁੰਨ ਲੈਣਾ। ਕੁਛ ਇਸ ਤਰ੍ਹਾਂ ਹੋ ਗਏ ਭੁੰਨੇ ਬਾਅਦ। ਤੇ ਹੁਣ ਨੂਣ, ਮਿਰਚ, ਮਸਾਲਾ ਇਹ 'ਚ ਪਾ ਦਿੰਦੇ ਹਾਂ ਆਪਾਂ। ਜਿਹਨੂੰ ਜ਼ਿਆਦਾ ਮਿਰਚਾਂ ਪਸੰਦ ਆ, ਜ਼ਿਆਦਾ ਵੀ ਪਾ ਲਏ, ਕਿਉਂਕਿ ਖੱਟਾ ਮਿੱਠਾ ਜਿਹਾ ਬਹੁਤ ਵਧੀਆ ਲੱਗਦਾ ਜਾਇਕਾ। ਇਹਦੇ ਨਾਲ ਰੋਟੀਆਂ ਬੰਦਾ ਰੱਜ ਕੇ ਖਾ ਲੈਂਦਾ। ਜਿਨ੍ਹਾਂ ਦੇ ਹੁੰਦੇ ਆ ਉਹ ਘੱਟ ਹੀ ਖਾਂਦੇ ਆ, ਸਾਡੇ ਵਰਗਿਆਂ ਨੂੰ ਮਸਾਂ ਲੱਭੇ ਆ ਤੇ ਅਸੀਂ ਮਸਾਂ ਹੀ ਖਾਂਦੇ ਹਾਂ। ਬਣ ਗਿਆ ਜੀ, ਦੇਖੋ ਕਿੱਡੀ ਸੋਹਣੀ ਰੰਗਤ ਆਈ ਹੈ ਸਬਜ਼ੀ ਨੂੰ। ਤੇ ਇੱਧਰ ਹੁਣ ਢੱਕਦੇ ਆ ਟਰੈਕਟਰ, ਟਰੈਕਟਰ ਢੱਕਦੇ ਆ। ਸਾਫ਼ ਸੂਫ ਕੀਤਾ ਸੀ। ਲਓ ਜੀ, ਢੱਕਤਾ ਟਰੈਕਟਰ। ਟਰੈਕਟਰ ਢੱਕ ਕੇ ਹੁਣ ਲੱਗੇ ਪਏ ਆ ਮੰਜਾ ਬੁਣਨ, ਥੋੜ੍ਹਾ ਜਿਹਾ ਰਹਿ ਗਿਆ ਸੀ ਆਪਣਾ। ਐਂਡ ਤੇ ਥੋੜ੍ਹਾ ਜਿਹਾ ਔਖਾ ਹੁੰਦਾ, ਇੱਥੇ ਕਾਫੀ ਟਾਈਮ ਲੱਗ ਜਾਂਦਾ ਵਾ। ਊਂ ਵੈਸੇ ਘੈਂਟ ਬਣ ਗਿਆ ਮੰਜਾ ਆਪਣਾ। ਤੇ ਲਓ ਜੀ, ਹੁਣ ਬਸ ਪੂਰਾ ਹੋਣ ਵਾਲਾ ਹੀ ਆ, ਇੱਕ ਦੋ ਸੁੱਬੀਆਂ ਹੋਰ ਰਹਿ ਗਈਆਂ ਪਾਉਣ ਵਾਲੀਆਂ। ਮੰਮੀ ਲੱਗੇ ਪਏ ਆ ਕੰਟੀਨਿਊ, ਨਾਲ ਹੈਲਪ ਅਸੀਂ ਕਰਵਾਉਂਦੇ ਆ। ਤੇ ਕੁਛ ਇਸ ਕਦਰ ਹਮਾਰਾ ਵਲੌਗ ਹੈ, ਅੱਛਾ लगे तो ਲਾਈਕ ਕਰ ਦਿਆ। ਸ਼ਾਮ ਦਾ ਵੇਲਾ, ਮੂਲੀਆਂ ਦੀ ਸਬਜ਼ੀ। ਧੰਨਵਾਦ ਜੀ, ਚੰਗਾ ਲੱਗਾ ਲਾਈਕ, ਸਬਸਕ੍ਰਾਈਬ।